ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਸ਼ਰਾਬ ਛੱਡਣ ਦਾ ਸਭ ਤੋਂ ਕਾਰਗਰ ਤਰੀਕਾ। ਜਿਹੜੇ ਲੋਕਾਂ ਨੂੰ ਸ਼ਰਾਬ ਪੀਣ ਦੀ ਆਦਤ ਪੈ ਗਈ ਹੈ ਤਾਂ ਸ਼ਰਾਬ ਪੀਤੇ ਬਿਨਾਂ ਰਹਿ ਨਹੀਂ ਸਕਦੇ, ਤਾਂ ਉਹਨਾਂ ਲੋਕਾਂ ਵਾਸਤੇ ਸ਼ਰਾਬ ਛੱਡਣ ਦਾ ਸਭ ਤੋਂ ਵਧੀਆ ਤਰੀਕਾ ਹੈ, ਜਿਸ ਨੂੰ ਵਰਤੋਂ ਵਿੱਚ ਲੈ ਕੇ ਅਸੀਂ ਸ਼ਰਾਬ ਦਾ ਕੋਹੜ ਵੱਢ ਸਕਦੇ ਹਾਂ। ਵੈਸੇ ਤਾਂ ਸ਼ਰਾਬ ਪੀਣ ਦੀ ਆਦਤ ਚਾਹੇ ਉਹ ਅਮੀਰ ਹੋਵੇ ਜਾਂ ਗਰੀਬ ਹੋਵੇ, ਸਾਰਿਆਂ ਵਾਸਤੇ ਮਾੜੀ ਹੈ। ਪਰ ਗਰੀਬ ਲੋਕ ਜਿਹੜੇ ਜਿੰਨੇ ਪੈਸੇ ਕਮਾਉਂਦੇ ਹਨ, ਰੋਜ਼ਾਨਾ ਸ਼ਾਮ ਨੂੰ ਓਨੇ ਦੀ ਹੀ ਸ਼ਰਾਬ ਪੀ ਜਾਂਦੇ ਹਨ ਅਤੇ ਬਾਕੀ ਸਾਰਾ ਟੱਬਰ ਰੋਟੀ ਅਤੇ ਚਾਹ ਪਾਣੀ ਤੋਂ ਬਿਨਾਂ ਤਰਲੇ ਲੈਂਦਾ ਰਹਿੰਦਾ ਹੈ। ਕਈ ਤਾਂ ਦਿਹਾੜੀ ਤੋਂ ਆ ਕੇ ਆਪਣੇ ਘਰ ਨਹੀਂ ਜਾਂਦੇ, ਕਾਹਲੀ ਕਾਹਲੀ ਸਿੱਧੇ ਠੇਕੇ ਵੱਲ ਹੀ ਭੱਜੇ ਜਾਂਦੇ ਹਨ। ਉਹ ਜਿੰਨਾ ਚਿਰ ਦਾਰੂ ਨਹੀਂ ਪੀਂਦੇ, ਓਨਾ ਚਿਰ ਉਹਨਾਂ ਦੇ ਅੰਦਰ ਦਾਰੂ ਵਾਲਾ ਕੀੜਾ ਮੂੰਹ ਟੱਡੀ ਰੱਖਦਾ ਹੈ। ਸੋ ਜੇਕਰ ਕੋਈ ਭਰਾ ਸ਼ਰਾਬ ਛੱਡਣਾ ਚਾਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਉਹ ਸ਼ਰਾਬ ਛੱਡਣ ਦਾ ਪੱਕਾ ਮਨ ਬਣਾ ਲਵੇ। ਫਿਰ ਸ਼ਰਾਬ ਛੱਡਣ ਦੀ ਦਵਾਈ ਬਣਾਉਣ ਵਾਸਤੇ ਇਹ ਤਰੀਕਾ ਵਰਤ ਲਵੇ। ਇਹਦੇ ਵਿੱਚ ਕੀ ਕਰਨਾ ਕਿ ਆਪਾਂ 100 ਗ੍ਰਾਮ ਹਰੀਆਂ ਇਲਾਇਚੀਆਂ ਲੈਣੀਆਂ, ਜਿਹੜੀਆਂ ਆਪਾਂ ਚਾਹ 'ਚ ਪਾਉਂਦੇ ਹਾਂ, ਅਤੇ 250 ਗ੍ਰਾਮ ਲੈਣੀ ਹੈ ਅਜਵਾਇਣ। ਇਹਨਾਂ ਦੋਨਾਂ ਚੀਜ਼ਾਂ ਨੂੰ 2 ਲੀਟਰ ਪਾਣੀ ਵਿੱਚ ਪਾ ਕੇ ਉਬਾਲਣਾ ਹੈ। ਜਦ ਇਹ 2 ਲੀਟਰ ਪਾਣੀ ਉਬਲਦਾ ਉਬਲਦਾ ਅੱਧਾ ਲੀਟਰ ਰਹਿ ਜਾਵੇ ਲਗਭਗ, ਤਾਂ ਉਸਨੂੰ ਪਤੀਲੇ ਨੂੰ ਚੁੱਲ੍ਹੇ ਤੋਂ ਥੱਲੇ ਉਤਾਰ ਕੇ ਉਸ ਪਾਣੀ ਨੂੰ ਥੋੜ੍ਹਾ ਠੰਡਾ ਕਰ ਲਓ ਅਤੇ ਇੱਕ ਬੋਤਲ ਵਿੱਚ ਭਰ ਕੇ ਰੱਖ ਲਓ। ਸ਼ਾਮ ਨੂੰ ਜਦ ਦਾਰੂ ਵਾਲਾ ਕੀੜਾ ਮੂੰਹ ਟੱਡੇ ਤਾਂ ਉਸ ਬੋਤਲ ਵਿੱਚੋਂ ਜਿੰਨਾ ਤੁਸੀਂ ਰੋਜ਼ਾਨਾ ਸ਼ਰਾਬ ਦਾ ਪੈਗ ਪਾਉਂਦੇ ਹੁੰਦੇ ਹੋ, ਓਨਾ ਕੁ ਪੈਗ ਪਾ ਕੇ ਪੀ ਲਵੋ। ਇਸ ਤਰ੍ਹਾਂ 8-10 ਦਿਨਾਂ ਵਿੱਚ ਹੀ ਤੁਹਾਡੀ ਸ਼ਰਾਬ ਪੀਣ ਦੀ ਆਦਤ ਖਤਮ ਹੋ ਜਾਵੇਗੀ, ਤੁਹਾਨੂੰ ਕੋਈ ਤਕਲੀਫ ਵੀ ਨਹੀਂ ਹੋਵੇਗੀ। ਤਾਂ ਇਹ ਸਭ ਤੋਂ ਵਧੀਆ ਤਰੀਕਾ ਦੋਸਤੋ, ਕੋਈ ਜ਼ਿਆਦਾ ਪੈਸੇ ਵੀ ਨਹੀਂ ਲੱਗਦੇ ਅਤੇ ਨਾ ਹੀ ਕੋਈ ਤੁਹਾਨੂੰ ਤਕਲੀਫ ਹੋਣੀ ਹੈ।
ਉਮੀਦ ਹੈ ਕਿ ਇਹ ਤਰੀਕਾ ਤੁਹਾਨੂੰ ਵਧੀਆ ਲੱਗੇਗਾ। ਸੋ ਜਿਹੜੇ ਭਰਾ ਸ਼ਰਾਬ ਛੱਡਣਾ ਚਾਹੁੰਦੇ ਹਨ ਤਾਂ ਜ਼ਰੂਰ ਇਸ ਤਰੀਕੇ ਨੂੰ ਅਪਣਾਓ ਤੇ ਆਪਣਾ ਦਾਰੂ ਵਾਲੀ ਜੋ ਆਦਤ ਪਈ ਹੋਈ ਹੈ, ਭੈੜੀ ਬਿਮਾਰੀ, ਉਸ ਦਾ ਕੋਹੜ ਵੱਢੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।